ਜੇ ਕੁੱਤੇ ਨੂੰ ਵਫ਼ਾਦਾਰ ਮੰਨਿਆ ਗਿਆ ਤਾਂ ਲਾਲਚੀ ਵੀ ਕਿਹਾ ਗਿਆ। ਜੇ ਕੋਇਲ ਦੀ ਆਵਾਜ਼ ਦੀ ਤਾਰੀਫ਼ ਹੋਈ ਤਾਂ ਆਪਣੇ ਆਂਡੇ ਦੂਸਰੇ ਆਲ੍ਹਣੇ 'ਚ ਰੱਖਣ ਕਰਕੇ ਭੰਡੀ ਵੀ ਹੋਈ। ਜੇ ਕਾਂ ਨੂੰ ਸਿਆਣਾ ਮੰਨਿਆ ਗਿਆ ਤਾਂ ਬਦਸੂਰਤ ਵੀ ਕਿਹਾ ਗਿਆ। ਜੇ ਪਾਣੀ ਨੇ ਜੀਵਨ ਦਿੱਤਾ ਤਾਂ ਹੜ੍ਹ ਮੌਤ ਦਾ ਕਾਰਨ ਵੀ ਬਣੇ। ਇਸੇ ਤਰ੍ਹਾਂ ਕੋਈ ਵੀ ਇਨਸਾਨ ਨਾ ਪੂਰਾ ਦੇਵਤਾ ਹੁੰਦਾ ਹੈ ਤੇ ਨਾ ਹੀ ਪੂਰਾ ਸ਼ੈਤਾਨ। ਇਨਸਾਨ ਤਾਂ ਬਸ ਇਨਸਾਨ ਹੀ ਹੁੰਦਾ ਹੈ। ਬੁਝੇ ਦੀਵੇ ਨੂੰ ਵੀ ਦੀਵਾ ਹੀ ਆਖਿਆ ਜਾਂਦਾ ਹੈ। ਮਹਿਫਲ ਦੇ ਵਿੱਚ ਆਪ ਸਭ ਦਾ ਸਵਾਗਤ ਹੈ ਤੇ ਮੈਂ ਤੁਹਾਡਾ ਦੋਸਤ ਜਸਕਰਨ। ਆਪਾਂ ਤੁਹਾਡੇ ਨਾਲ ਇੱਕ ਬਹੁਤ ਹੀ ਪਿਆਰੀ ਤੇ ਸਿੱਖਿਆਦਾਇਕ ਕਿਤਾਬ 40 ਦਿਨ ਲੈ ਕੇ ਹਾਜ਼ਰ ਹੁੰਦੇ ਹਾਂ, ਜਿਸ ਦੇ 14 ਦਿਨਾਂ ਦਾ ਸਫ਼ਰ ਆਪਾਂ ਤੁਹਾਡੇ ਨਾਲ ਸਾਂਝਾ ਕਰ ਚੁੱਕੇ ਹਾਂ ਤੇ ਅੱਜ ਆਪਾਂ ਹਾਜ਼ਰ ਹਾਂ ਦਿਨ 15ਵਾਂ ਲੈ ਕੇ। ਜਿਹੜੇ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਕਿ ਆਉਣ ਵਾਲੇ ਦਿਨਾਂ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲਦਾ ਰਹੇ। ਲਓ ਜੀ, ਸ਼ੁਰੂ ਕਰਨ ਲੱਗੇ ਹਾਂ ਦਿਨ 15ਵਾਂ। ਸੂਰਜ ਅਜੇ ਚੜ੍ਹਿਆ ਨਹੀਂ ਸੀ। ਪੌ ਫਟਾਲਾ ਖਲਕਤ ਨੂੰ ਉੱਠਣ ਦਾ ਹੋਕਾ ਦੇ ਰਿਹਾ ਸੀ। ਕੇਸਰ ਨੇ ਉੱਠ ਕੇ ਦੂਰ-ਦੂਰ ਤੱਕ ਉੱਚੇ ਨੀਵੇਂ, ਵੱਡੇ ਛੋਟੇ ਰੇਤ ਦੇ ਟਿੱਬਿਆਂ ਤੇ ਨਿਗਾਹ ਮਾਰੀ। ਉਸ ਨੂੰ ਇਹ ਟਿੱਬੇ ਸਮੁੰਦਰ ਦੀਆਂ ਲਹਿਰਾਂ ਵਰਗੇ ਲੱਗੇ। ਕੇਸਰ ਨੇ ਕਦੇ ਸਮੁੰਦਰ ਵੇਖਿਆ ਨਹੀਂ ਸੀ, ਪਰ ਕਿਤਾਬਾਂ 'ਚ ਸਮੁੰਦਰ ਦੀਆਂ ਤਸਵੀਰਾਂ ਜ਼ਰੂਰ ਵੇਖੀਆਂ ਸਨ। ਸਮਾਨ ਇਕੱਠਾ ਕਰਕੇ ਦੋਵੇਂ ਅਜੇ ਥੋੜ੍ਹੀ ਦੂਰ ਹੀ ਗਏ ਸਨ ਕਿ ਕੇਸਰ ਨੇ ਸੂਰਜ ਵੱਲ ਮੂੰਹ ਕਰਕੇ ਇੱਕ ਲੱਤ ਦੇ ਭਾਰ ਖੜ੍ਹਾ ਇੱਕ ਸਾਧੂ ਵੇਖਿਆ। ਉਸ ਨੇ ਫਕੀਰ ਤੋਂ ਉਸ ਸਾਧੂ ਦੇ ਇੰਜ ਖੜ੍ਹੇ ਹੋਣ ਦਾ ਕਾਰਨ ਪੁੱਛਿਆ ਤਾਂ ਫਕੀਰ ਨੇ ਦੱਸਿਆ, ਕਈ ਲੋਕ ਵਿਸ਼ਵਾਸ ਕਰਦੇ ਹਨ ਕਿ ਸਰੀਰ ਨੂੰ ਕਸ਼ਟ ਦੇ ਕੇ ਅਗਲੇ ਜਨਮ ਵਿੱਚ ਸੁੱਖ ਮਿਲਦੇ ਹਨ, ਪਰ ਪੁੱਤਰ, ਸੁੱਖ ਤਾਂ ਮਨ ਦੀ ਖੇਡ ਹੈ, ਸਰੀਰ ਦੀ ਨਹੀਂ। ਤੇ ਫਕੀਰ ਨੇ ਕਹਾਣੀ ਸ਼ੁਰੂ ਕੀਤੀ। ਇੱਕ ਵਾਰ ਇੱਕ ਬੋਧੀ ਭਿਕਸ਼ੂ ਆਪਣੇ ਚੇਲੇ ਨਾਲ ਸਮੁੰਦਰ ਦੇ ਕਿਨਾਰੇ ਖੜ੍ਹਾ ਸੀ। ਤੇਜ਼ ਹਨੇਰੀ ਚੱਲ ਰਹੀ ਸੀ। ਸਮੁੰਦਰ ਵਿੱਚ ਤੂਫਾਨ ਆਇਆ ਹੋਇਆ ਸੀ। ਉਸਨੇ ਚੇਲੇ ਨੂੰ ਪੁੱਛਿਆ, ਸਮੁੰਦਰ ਵਿੱਚ ਤੈਨੂੰ ਕੀ ਦਿਸ ਰਿਹਾ ਹੈ? ਛੋਟੀਆਂ ਵੱਡੀਆਂ ਛੱਲਾਂ ਸ਼ੂਕਦਾ ਸਮੁੰਦਰ ਵੇਖ ਕੇ ਡਰ ਲੱਗ ਰਿਹਾ ਹੈ, ਚੇਲੇ ਨੇ ਜਵਾਬ ਦਿੱਤਾ। ਕੀ ਤੂੰ ਇਸ ਸਮੁੰਦਰ ਦੇ ਅੰਦਰ ਜਾ ਸਕਦਾ ਹੈ? ਭਿਕਸ਼ੂ ਨੇ ਪੁੱਛਿਆ। ਇਸ ਤਰ੍ਹਾਂ ਦੇ ਝੱਖੜ ਵਿੱਚ ਸਮੁੰਦਰ ਦੇ ਅੰਦਰ ਜਾਣ ਦਾ ਖਤਰਾ ਤਾਂ ਮੈਂ ਕਦੇ ਵੀ ਨਾ ਸਹੇੜਾਂ, ਚੇਲੇ ਨੇ ਨਾਂਹ ਵਿੱਚ ਸਿਰ ਹਿਲਾਇਆ। ਤੈਨੂੰ ਪਤਾ ਹੈ ਕਿ ਸਮੁੰਦਰ 'ਚ ਇਹ ਝੱਖੜ ਕਿਵੇਂ ਆਇਆ? ਭਿਕਸ਼ੂ ਨੇ ਪੁੱਛਿਆ। ਹਨੇਰੀ ਚੱਲਣ ਕਰਕੇ। ਜਦੋਂ ਤੱਕ ਹਨੇਰੀ ਚੱਲ ਰਹੀ ਹੈ, ਸਮੁੰਦਰ ਸ਼ਾਂਤ ਨਹੀਂ ਹੋਵੇਗਾ, ਚੇਲੇ ਨੇ ਕਿਹਾ। ਸਾਡਾ ਮਨ ਵੀ ਇੱਕ ਸਮੁੰਦਰ ਵਾਂਗ ਹੈ, ਜਿਸ ਵਿੱਚ ਸੋਚਾਂ ਦੀ ਹਨੇਰੀ ਹਮੇਸ਼ਾ ਚੱਲਦੀ ਰਹਿੰਦੀ ਹੈ। ਜਦੋਂ ਤੱਕ ਅਸੀਂ ਆਪਣੀਆਂ ਸੋਚਾਂ ਨੂੰ ਕਾਬੂ ਨਹੀਂ ਕਰਦੇ, ਸਾਡਾ ਮਨ ਸ਼ਾਂਤ ਨਹੀਂ ਹੋ ਸਕਦਾ ਤੇ ਅਸ਼ਾਂਤ ਮਨ ਕਦੀ ਸੁਖੀ ਨਹੀਂ ਹੋ ਸਕਦਾ। ਬਸ ਇਹੀ ਹੈ ਜ਼ਿੰਦਗੀ ਵਿੱਚ ਸੁੱਖ ਅਤੇ ਦੁੱਖ ਦੀ ਅਸਲੀਅਤ, ਭਿਕਸ਼ੂ ਨੇ ਦੱਸਿਆ। ਮਹਾਰਾਜ, ਮੈਂ ਸੋਚਾਂ ਦੀ ਇਸ ਲਗਾਤਾਰ ਵਗਦੀ ਹਨੇਰੀ ਨੂੰ ਕਿਵੇਂ ਕਾਬੂ ਕਰ ਸਕਦਾ ਹਾਂ? ਇਹ ਤਾਂ ਦਿਨ ਰਾਤ ਕਦੇ ਨਾ ਮੁੱਕਣ ਵਾਲਾ ਸਿਲਸਿਲਾ ਲੱਗਦਾ ਹੈ। ਕੋਈ ਤਰੀਕਾ ਦੱਸੋ, ਚੇਲੇ ਨੇ ਪੁੱਛਿਆ।
ਕਿਸੇ ਇੱਕ ਚੀਜ਼ ਤੇ ਧਿਆਨ ਟਿਕਾ ਕੇ ਹੀ ਸੋਚਾਂ ਦੀ ਗਿਣਤੀ ਨੂੰ ਘਟਾਇਆ ਜਾ ਸਕਦਾ ਹੈ। ਇਹੋ ਹੈ ਭਗਤੀ, ਇਹੋ ਹੈ ਸਾਧਨਾ ਤੇ ਇਹੋ ਯੋਗ ਹੈ, ਭਿਕਸ਼ੂ ਨੇ ਸਮਝਾਇਆ। ਇੱਥੇ ਬੈਠ ਤੇ ਆਪਣਾ ਧਿਆਨ ਕੁਝ ਦੇਰ ਸਮੁੰਦਰ ਦੀਆਂ ਲਹਿਰਾਂ ਤੇ ਕੇਂਦਰਿਤ ਕਰ। ਹੌਲੀ-ਹੌਲੀ ਜਦੋਂ ਤੈਨੂੰ ਛੱਲਾਂ ਦੀ ਆਵਾਜ਼ ਤੋਂ ਬਿਨਾਂ ਹੋਰ ਸਭ ਕੁਝ ਸੁਣਨਾ ਬੰਦ ਹੋ ਗਿਆ, ਤਾਂ ਤੇਰੀਆਂ ਸੋਚਾਂ ਘਟਦੀਆਂ-ਘਟਦੀਆਂ ਬੰਦ ਹੋ ਜਾਣਗੀਆਂ। ਫਿਰ ਮਨ ਖਾਲੀ ਹੋ ਜਾਵੇਗਾ ਤੇ ਸਰੀਰ ਹਵਾ ਵਰਗਾ ਹਲਕਾ। ਭਿਕਸ਼ੂ ਨੇ ਸਮਾਧੀ ਲਗਾਉਣ ਦੀ ਵਿਧੀ ਚੇਲੇ ਨੂੰ ਸਮਝਾਈ। ਫਕੀਰ ਨੇ ਗੱਲ ਖਤਮ ਕਰਕੇ ਪਾਣੀ ਦੀ ਮਸ਼ਕ ਕੇਸਰ ਨੂੰ ਫੜਾ ਦਿੱਤੀ ਤੇ ਪੋਟਲੀ ਵਿੱਚੋਂ ਗੁੜ ਦੀ ਇੱਕ ਰੋੜੀ ਕੱਢ ਕੇ ਉਸ ਨੂੰ ਦਿੱਤੀ। "ਸਾਈਂ ਜੀ, ਸਵਰਗ ਨਰਕ ਹੁੰਦਾ ਵੀ ਹੈ ਜਾਂ ਐਵੇਂ ਡਰਾਵੇ ਹੀ ਬਣਾਏ ਹੋਏ ਨੇ?" ਕੇਸਰ ਨੇ ਇੰਜ ਸਵਾਲ ਕੀਤਾ ਜਿਵੇਂ ਜਵਾਬ ਪਹਿਲਾਂ ਹੀ ਪਤਾ ਹੋਵੇ। ਫਕੀਰ ਨੇ ਦੱਸਣਾ ਸ਼ੁਰੂ ਕੀਤਾ। ਇੱਕ ਵਾਰ ਇੱਕ ਰਾਜਾ ਸਵਰਗ ਤੇ ਨਰਕ ਬਾਰੇ ਜਾਣਨ ਲਈ ਇੱਕ ਸਾਧੂ ਨੂੰ ਜਾ ਕੇ ਪੁੱਛਦਾ ਹੈ ਕਿ ਸਵਰਗ ਨਰਕ ਹੈ ਕੀ? ਸਾਧੂ ਨੇ ਰਾਜੇ ਨੂੰ ਸਿਰ ਤੋਂ ਪੈਰਾਂ ਤੱਕ ਵੇਖਿਆ ਤੇ ਕਿਹਾ, "ਤੈਨੂੰ ਰਾਜਾ ਕਿਹਨੇ ਬਣਾ ਦਿੱਤਾ? ਸ਼ਕਲ ਤੋਂ ਤਾਂ ਤੂੰ ਭਿਖਾਰੀ ਲੱਗਦਾ ਏਂ।" ਰਾਜੇ ਨੇ ਗੁੱਸੇ ਵਿੱਚ ਆ ਕੇ ਤਲਵਾਰ ਕੱਢ ਲਈ। "ਕਦੇ ਚਲਾਈ ਵੀ ਐ?" ਸਾਧੂ ਨੇ ਕਿਹਾ। ਜਦੋਂ ਰਾਜਾ ਵਾਰ ਕਰਨ ਲੱਗਿਆ ਤਾਂ ਸਾਧੂ ਨੇ ਕਿਹਾ, "ਬਸ ਇਹੋ ਨਰਕ ਹੈ, ਮਨ ਨੂੰ ਕਾਬੂ ਵਿੱਚ ਨਾ ਰੱਖਣਾ।" ਰਾਜਾ ਥੋੜ੍ਹਾ ਸ਼ਰਮਿੰਦਾ ਹੋਇਆ ਤੇ ਉਸਨੇ ਸ਼ਾਂਤ ਹੋ ਕੇ ਤਲਵਾਰ ਨੂੰ ਮਿਆਨ ਵਿੱਚ ਪਾ ਲਿਆ। "ਬਸ ਇਹੀ ਸਵਰਗ ਹੈ, ਮਨ ਨੂੰ ਸਮਝਾ ਕੇ ਕਾਬੂ 'ਚ ਰੱਖਣਾ," ਸਾਧੂ ਨੇ ਕਿਹਾ। ਫਕੀਰ ਨੇ ਕੁਝ ਦੇਰ ਚੁੱਪ ਰਹਿਣ ਤੋਂ ਬਾਅਦ ਕੇਸਰ ਵੱਲ ਵੇਖਦਿਆਂ ਕਿਹਾ, "ਸੁੱਖ ਜਾਂ ਦੁੱਖ ਬੰਦੇ ਦੀ ਸੋਚ ਤੈਅ ਕਰਦੀ ਹੈ। ਜਿਸ ਦੀ ਸੋਚ ਆਜ਼ਾਦ ਹੈ, ਉਹ ਝੌਂਪੜੀ ਵਿੱਚ ਵੀ ਬਾਦਸ਼ਾਹ ਹੈ। ਦਸਵੇਂ ਪਾਤਸ਼ਾਹ ਦਾ ਪਰਿਵਾਰ ਦੇ ਵਿਛੋੜੇ ਤੋਂ ਬਾਅਦ ਵੀ ਮਾਛੀਵਾੜੇ ਦੇ ਜੰਗਲਾਂ ਵਿੱਚ ਪੱਥਰ ਦਾ ਸਰ੍ਹਾਣਾ ਬਣਾ ਕੇ ਸਕੂਨ ਨਾਲ ਸੌਂ ਜਾਣਾ ਤੇ ਇਕੱਲੇ ਰਹਿ ਜਾਣ ਤੋਂ ਬਾਅਦ ਵੀ ਮੁਲਕ ਦੇ ਬਾਦਸ਼ਾਹ ਨੂੰ ਜ਼ਫਰਨਾਮੇ ਵਰਗੀ ਚਿੱਠੀ ਲਿਖਣਾ ਆਜ਼ਾਦ ਮਨ ਦੀ ਬੁਲੰਦ ਸੋਚ ਦਾ ਪ੍ਰਤੱਖ ਪ੍ਰਮਾਣ ਹੈ।" ਦੱਸਦਿਆਂ ਫਕੀਰ ਦੇ ਹੱਥ ਜੁੜ ਗਏ। ਰੱਬਾ ਦੇ ਤੌਫੀਕ ਕਿ ਸੱਚਾਈ ਸੁਣ ਸਕਾਂ, ਸਮਝ ਦੇ ਇੰਨੀ ਕਿ ਬੁਰਾਈ ਸੁਣ ਸਕਾਂ, ਦੁਨੀਆ ਦੇ ਸ਼ੋਰ ਸ਼ਰਾਬੇ ਤੋਂ ਪਰਾਂ ਸਾਰੇ ਬ੍ਰਹਿਮੰਡ 'ਚ ਖੁਦਾਈ ਸੁਣ ਸਕਾਂ, ਖੁਦਾਈ ਸੁਣ ਸਕਾਂ। ਅੱਜ ਦੁਪਹਿਰ ਤੋਂ ਬੱਦਲਵਾਈ ਚੱਲ ਰਹੀ ਸੀ। ਫਕੀਰ ਦੇ ਕਹਿਣ ਮੁਤਾਬਕ ਇਸ ਇਲਾਕੇ 'ਚ ਮੀਂਹ ਘੱਟ ਹੀ ਪੈਂਦੇ ਸਨ, ਪਰ ਫਿਰ ਵੀ ਦੋਵਾਂ ਨੇ ਇਹਤਿਆਤਨ ਰੁਕਣ ਦਾ ਫੈਸਲਾ ਕਰ ਲਿਆ। ਜਿਸ ਰੁੱਖ ਹੇਠ ਉਹ ਰੁਕੇ ਸਨ, ਉਸ ਦੀਆਂ ਜੜ੍ਹਾਂ ਧਰਤੀ ਤੋਂ ਉੱਪਰ ਸਨ। ਸ਼ਾਇਦ ਰੋਜ਼ਾਨਾ ਵਗਦੀ ਹਨੇਰੀ ਦਰੱਖਤ ਦੇ ਮੁੱਢੋਂ ਰੇਤ ਮਿੱਟੀ ਉਡਾ ਕੇ ਲੈ ਗਈ ਸੀ। ਕੇਸਰ ਨੇ ਕਿਸੇ ਹਰੇ ਦਰੱਖਤ ਦੀਆਂ ਜੜ੍ਹਾਂ ਧਰਤੀ ਤੋਂ ਉੱਪਰ ਪਹਿਲੀ ਵਾਰ ਵੇਖੀਆਂ ਸਨ। ਨਾਲ ਹੀ ਖੰਡਰ ਬਣ ਚੁੱਕਾ ਇੱਕ ਪੁਰਾਣਾ ਮੰਦਰ ਸੀ, ਜਿਸ ਦਾ ਸਿਰਫ਼ ਇੱਕ ਵਰਾਂਡਾ ਹੀ ਬਚਿਆ ਸੀ। ਤਿੰਨ ਪਾਸੇ ਦੀਆਂ ਦੀਵਾਰਾਂ ਅਤੇ ਥੋੜ੍ਹੀ ਜਿਹੀ ਬਚੀ ਛੱਤ ਕੇਸਰ ਤੇ ਫਕੀਰ ਦੇ ਰੁਕਣ ਲਈ ਕਾਫ਼ੀ ਸੀ। ਨਿੱਕੀ-ਨਿੱਕੀ ਕਣੀ ਦਾ ਮੀਂਹ ਸ਼ੁਰੂ ਹੋ ਗਿਆ। ਥੋੜ੍ਹੀ ਦੇਰ ਕਿਣਮਿਣ ਹੋਈ ਤੇ ਬੰਦ ਹੋ ਗਈ। ਠੰਡੀ ਹਵਾ ਵਗਣ ਲੱਗੀ। ਹਵਾ ਬੱਦਲਾਂ ਨਾਲ ਖੇਡ ਰਹੀ ਸੀ। ਬੱਦਲਾਂ ਨੇ ਸੂਰਜ ਨੂੰ ਢਕਿਆ ਹੋਇਆ ਸੀ। ਕੰਧ ਨਾਲ ਢੋਅ ਲਾਈ ਬੈਠਾ ਕੇਸਰ ਅੱਖਾਂ ਬੰਦ ਕਰੀ ਪਿੰਡ ਪਹੁੰਚ ਗਿਆ ਸੀ। ਕੇਸਰ ਨੂੰ ਜੀਤੀ ਯਾਦ ਆ ਰਹੀ ਸੀ ਤੇ ਯਾਦ ਆ ਰਿਹਾ ਸੀ ਉਸ ਦੀ ਗਲੀ ਵਿੱਚ ਰੋਜ਼ ਦਾ ਤਿੰਨ ਚਾਰ ਵਾਰ ਦਾ ਗੇੜਾ।
ਉਦਾਸੀ ਦਾ ਇੱਕ ਝੌਂਕਾ ਰੁਮਕਦੀ ਹਵਾ ਵਿੱਚ ਘੁਲ ਗਿਆ। ਕੇਸਰ ਨੂੰ ਉਹ ਦਿਨ ਯਾਦ ਆ ਗਿਆ ਜਦੋਂ ਇੱਕ ਵਾਰ ਆਪਣੇ ਨਾਨਕੇ ਚੱਲੀ ਜੀਤੀ ਨੂੰ ਉਸਨੇ ਕਿਹਾ ਸੀ, "ਕੋਈ ਨਿਸ਼ਾਨੀ ਹੀ ਦੇ ਜਾ, ਵੇਖ ਕੇ ਯਾਦ ਕਰ ਲਿਆ ਕਰੂੰ।" ਜੀਤੀ ਨੇ ਅੱਗੋਂ ਕਿਹਾ ਸੀ, "ਕਿਹੜੀ ਨਿਸ਼ਾਨੀ?" "ਕੋਈ ਰੁਮਾਲ ਹੀ ਦੇ ਦੇ," ਕੇਸਰ ਨੇ ਸ਼ਰਾਰਤ ਨਾਲ ਕਿਹਾ ਸੀ। "ਮੇਰੇ ਕੋਲ ਹੈ ਨਹੀਂ ਕੋਈ ਰੁਮਾਲ ਰਮੂਲ," ਜੀਤੀ ਨੇ ਭੋਲੇਪਣ ਨਾਲ ਕਿਹਾ ਤੇ ਆਪਣੀ ਚੁੰਨੀ ਦਾ ਕੋਨਾ ਪਾੜ ਕੇ ਦੇ ਦਿੱਤਾ ਸੀ। ਕੇਸਰ ਨੇ ਘਰੇ ਅੱਜ ਵੀ ਚੁੰਨੀ ਦੀ ਉਹ ਲੀਰ ਸੰਭਾਲ ਕੇ ਰੱਖੀ ਹੋਈ ਸੀ। ਕਾਸ਼ ਮੈਂ ਉਹ ਆਪਣੇ ਨਾਲ ਹੀ ਲੈ ਆਉਂਦਾ। ਤੇ ਕੇਸਰ ਦਾ ਠੰਡਾ ਜਿਹਾ ਹਉਕਾ ਉਦਾਸ ਹਵਾ ਵਿੱਚ ਅਟਕ ਗਿਆ। ਇਸ ਦੇ ਨਾਲ ਹੀ ਖਤਮ ਹੁੰਦਾ ਹੈ ਭਾਗ 15ਵਾਂ। ਉਮੀਦ ਆ ਤੁਹਾਨੂੰ ਕਿਤਾਬ ਪਸੰਦ ਆ ਰਹੀ ਹੋਊਗੀ। ਜੇਕਰ ਕਿਤਾਬ ਵਧੀਆ ਲੱਗ ਰਹੀ ਆ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ ਤੇ ਜਿਹੜੇ ਦੋਸਤ ਚੈਨਲ ਤੇ ਨਵੇਂ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤੇ ਕਮੈਂਟ ਕਰ ਦਿਆ ਕਰੋ ਕਿ ਤੁਹਾਨੂੰ ਕਿਤਾਬ ਕਿਸ ਤਰ੍ਹਾਂ ਦੀ ਲੱਗ ਰਹੀ ਆ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।